ਲਾਵਾਰਿਸ ਸ਼ਬਦ ਦਾ ਗੱਲ ਕਰੀਏ ਤਾਂ ਲਾਵਾਰਿਸ ਸ਼ਬਦ ਦਾ ਦਰਦ ਕੀ ਹੈ?
ਜਦੋਂ ਪਰਮ ਸੱਚ ਤੋਂ, ਰਿਐਲਿਟੀ ਤੋਂ ਇਨਸਾਨ ਟੁੱਟ ਜਾਂਦਾ ਹੈ ਨਾ, ਹੁਣ ਟੁੱਟ ਗਿਆ, ਵਿਛੜ ਗਿਆ, ਹੁਣ ਉਹ ਖੋਜਦਾ ਵੀ ਨਹੀਂ ਆਪਣੇ ਮੂਲ ਨੂੰ, ਆਪਣੇ ਘਰ ਨੂੰ, ਆਪਣੇ ਓਰੀਜਨ ਨੂੰ। ਉਹ ਸੁਪਰੀਮ ਪਾਵਰ, ਪਰਮ ਸ਼ਕਤੀ ਪਰਮਾਤਮਾ ਜਦੋਂ ਉਹਦੇ ਨਾਲੋਂ ਵਿਛੜ ਗਿਆ, ਲਿੰਕ ਟੁੱਟ ਗਿਆ, ਲਵਾਰਸ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ, ਜਸ ਟੀਵੀ ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨਿੰਦਰ ਕੌਰ। ਅੱਜ ਅਸੀਂ ਪਹੁੰਚੇ ਹੋਏ ਹਾਂ prabh aasra ਸੰਸਥਾ ਤੇ ਇੱਥੇ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, prabh aasra ਦੇ ਮੁਖੀ ਨੇ ਜੋ ਸ਼ਮਸ਼ੇਰ ਸਿੰਘ ਜੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸ਼ਮਸ਼ੇਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਕਿ prabh aasra ਦੇ ਤੁਸੀਂ ਚਲਾ ਰਹੇ ਹੋ ਸੰਸਥਾ ਨੂੰ, ਬਹੁਤ ਜ਼ਿਆਦਾ ਮੁਸ਼ਕਿਲਾਂ ਵੀ ਜ਼ਰੂਰ ਆਉਂਦੀਆਂ ਹੋਣਗੀਆਂ ਤੇ ਇੱਥੇ ਜੇਕਰ ਆਪਾਂ ਲਾਵਾਰਿਸ ਸ਼ਬਦ ਦਾ ਗੱਲ ਕਰੀਏ ਤਾਂ ਲਾਵਾਰਿਸ ਸ਼ਬਦ ਦਾ ਦਰਦ ਕੀ ਹੈ ਸਭ ਤੋਂ ਪਹਿਲਾਂ?
ਲਵਾਰਿਸ ਸ਼ਬਦ ਦਾ ਦਰਦ ਜਿਹੜਾ ਹੈਗਾ, ਸਮਾਜ ਦੇ ਦਰਦ ਨੂੰ ਤੁਸੀਂ ਅੱਜ ਵਿਚਾਰ ਕੇ ਦੇਖੋ ਤੇ ਜਿਸ ਦੇ ਵਿੱਚ ਇਨਸਾਨ ਨੂੰ ਰਾਤ ਨੂੰ ਨੀਂਦ ਵੀ ਨਹੀਂ ਆ ਰਹੀ, ਇੰਨਾ ਸਟ੍ਰੈਸ ਵਿੱਚ ਹੈ, ਇੰਨਾ ਪਰੇਸ਼ਾਨ ਹੈ, ਗੱਡੀ ਵੀ ਵੱਡੀ ਰੱਖੀ ਹੋਈ ਹੈ ਔਰ ਬੜਾ ਵਧੀਆ ਮਕਾਨ ਵੀ ਹੈ ਰਹਿਣ ਲਈ ਤੇ ਪਦਾਰਥ ਵੀ ਹੈਗੇ ਔਰ ਫੇਰ ਵੀ ਪਰੇਸ਼ਾਨ ਹੈ। ਪਦਵੀ ਵੀ ਹੈਗੀ ਹੈ, ਬਿਜ਼ਨਸ ਵੀ ਹੈਗਾ ਏ, ਪਦਾਰਥ ਵੀ ਹੈਗੇ ਹੈ ਤੇ ਸਿਰੇ ਦਾ ਪਰੇਸ਼ਾਨ ਵੀ ਹੈਗਾ ਏ।
ਜਿਸ ਤਰ੍ਹਾਂ ਤੁਸੀਂ ਪਦਵੀ ਦੀ ਗੱਲ ਕੀਤੀ ਹੈ, ਜਦੋਂ ਉਸ ਕੋਲ ਅੱਛਾ ਅਹੁਦਾ ਹੈ ਤਾਂ ਉਸ ਨੂੰ ਪਰੇਸ਼ਾਨੀ ਹੋ ਹੀ ਨਹੀਂ ਸਕਦੀ।
ਹਾਂ ਹਾਂ ਹੂੰ ਤੇ ਜਿਹੜੀ ਪਰੇਸ਼ਾਨੀ ਹੈਗੀ ਆ ਨਾ, ਇਹ ਪਰੇਸ਼ਾਨੀ ਸ਼ਬਦ ਅਹੁਦੇ ਜਿਹੜੇ ਆ ਨਾ, ਇਹਨਾਂ ਦਾ ਇਸ ਤਰ੍ਹਾਂ ਦਾ ਸੰਬੰਧ ਨਹੀਂ ਕਿ ਅਹੁਦੇ ਪਰੇਸ਼ਾਨੀ ਖਤਮ ਕਰ ਸਕਦੇ ਹੈ ਜਾਂ ਪਰੇਸ਼ਾਨੀ ਪੈਦਾ ਕਰ ਸਕਦੇ ਹੈ। ਪਰੇਸ਼ਾਨੀ ਜਿਹੜੀ ਹੁੰਦੀ ਹੈ, ਜਦੋਂ ਪਰਮ ਸੱਚ ਤੋਂ, ਰਿਐਲਿਟੀ ਤੋਂ ਇਨਸਾਨ ਟੁੱਟ ਜਾਂਦਾ ਹੈ ਨਾ, ਹੁਣ ਟੁੱਟ ਗਿਆ, ਵਿਛੜ ਗਿਆ, ਹੁਣ ਉਹ ਖੋਜਦਾ ਵੀ ਨਹੀਂ ਆਪਣੇ ਮੂਲ ਨੂੰ, ਆਪਣੇ ਘਰ ਨੂੰ, ਆਪਣੇ ਓਰੀਜਨ ਨੂੰ। ਉਹ ਸੁਪਰੀਮ ਪਾਵਰ, ਪਰਮ ਸ਼ਕਤੀ ਪਰਮਾਤਮਾ ਜਦੋਂ ਉਹਦੇ ਨਾਲੋਂ ਵਿਛੜ ਗਿਆ, ਲਿੰਕ ਟੁੱਟ ਗਿਆ, ਲਵਾਰਸ ਹੋ ਗਿਆ। ਹੁਣ
ਲਾਵਾਰਿਸ ਸ਼ਬਦ ਦਾ ਅਰਥ ਕੀ ਹੈ ਅਸਲ ਦੇ ਵਿੱਚ?
ਮੈਂ ਕਿਹਾ ਟੁੱਟ ਗਿਆ ਨਾ, ਮੂਲ ਨਾਲੋਂ ਟੁੱਟ ਗਿਆ। ਮੂਲ ਕੀ ਹੈ? ਇੱਕ। ਇਸ ਏਕੇ ਕਾ ਜਾਣੈ ਭਇਓ, ਆਪੇ ਕਰਤਾ ਆਪੇ ਦਿਓ। ਜਿਹਦੇ ਹੁਕਮ ਦੇ ਵਿੱਚ ਆਕਾਰ ਬਣਦੇ ਹੈ, ਜਿਹਦੇ ਹੁਕਮ ਦੇ ਵਿੱਚ ਇਹ ਸ੍ਰਿਸ਼ਟੀ ਬਣ ਰਹੀ ਹੈ, ਸਾਰੇ ਜੀਅ ਜੰਤ ਬਣ ਰਹੇ ਹੈ। ਮੈਂ ਫੇਰ ਕਹਿੰਦਾ ਵੀ ਸਾਇੰਸ ਦੀ ਅਸੀਂ ਰਿਸਪੈਕਟ ਕਰਦੇ ਹਾਂ ਕਿਉਂਕਿ ਉਹਦੀਆਂ ਚੀਜ਼ਾਂ ਵਰਤ ਰਹੇ ਹਾਂ ਸਾਇੰਸ ਦੀਆਂ, ਸਾਇੰਟਿਸਟਾਂ ਦੀਆਂ, ਪਰ ਸਾਇੰਸ ਖੋਜ ਰਹੀ ਹੈ ਜੇ ਬਾਡੀ ਦਾ ਜਿਹੜਾ ਹੈਗਾ ਉਹਨੂੰ ਪਤਾ ਨਹੀਂ ਲੱਗ ਰਿਹਾ, ਬਾਡੀ ਦਾ ਪਾਰਟ ਵੀ ਨਹੀਂ ਬਣਾ ਪਾ ਰਹੇ, ਬਲੱਡ ਨਹੀਂ ਬਣਾ ਪਾ ਰਹੇ, ਕੁਛ ਚੀਜ਼ ਨਹੀਂ ਬਣਾ ਪਾ ਰਹੇ। ਜਿਹਨੇ ਇਹਨੂੰ ਬਣਾਇਆ ਉਹ ਮਾਲਕ, ਜਿਸ ਨੇ ਇਸ ਨੂੰ ਬਣਾਇਆ ਉਹ ਕੈਸਾ ਕੀ ਬ੍ਰੇਨ ਹੈ ਉਹ ਜਿਹਨੇ ਬਣਾਇਆ। ਬ੍ਰੇਨ ਤਾਂ ਅੱਜ ਵੱਡੇ ਤੋਂ ਵੱਡਾ ਦੁਨੀਆ ਦਾ ਬ੍ਰੇਨ ਜਿਹੜਾ ਹੈਗਾ, ਸਾਇੰਟਿਸਟਾਂ ਦਾ ਬ੍ਰੇਨ ਜਿਹੜਾ ਹੈਗਾ, ਅੱਜ ਤੱਕ ਨਹੀਂ ਬਣਾ ਸਕਿਆ ਇਸ ਬਾਡੀ ਨੂੰ, ਇਹਦਾ ਪਾਰਟ ਨਹੀਂ ਬਣਾ ਸਕਿਆ, ਜਿਵੇਂ ਆਪਾਂ ਕਹਿੰਦੇ ਹਾਂ, ਇਹਦਾ ਬਲੱਡ ਨਹੀਂ ਬਣਾ ਸਕਿਆ। ਔਰ ਜਿਹਨੇ ਇਸ ਨੂੰ ਬਣਾਇਆ ਉਹ ਕੌਣ ਹੈ? ਉਹ ਸ਼ਕਤੀ ਜਿਹੜੀ ਮੂਲ ਸ਼ਕਤੀ ਹੈ, ਜਿਹਨੂੰ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵਾ ਗੁਸਈਆ, ਕੋਈ ਅੱਲਾਹ ਹੈ, ਕੁਛ ਵੀ ਕਹਿ ਲਓ ਉਹਨੂੰ, ਉਹ ਪਰਮ ਸ਼ਕਤੀ ਪਰਮਾਤਮਾ। ਤੇ ਜਦੋਂ ਉਹਦੇ ਨਾਲੋਂ ਅਸੀਂ ਵਿਛੜ ਗਏ ਹਾਂ, ਟੁੱਟ ਗਏ ਹਾਂ, ਕਨੈਕਸ਼ਨ ਟੁੱਟ ਗਿਆ ਤੇ ਥੋਟ ਸਾਡੀ ਉਹਦੇ ਵੱਲ ਜਾ ਹੀ ਨਹੀਂ ਰਹੀ ਤੇ ਫਸ ਗਈ ਮਟੀਰੀਅਲਿਸਟਿਕ ਵਰਲਡ ਦੇ ਵਿੱਚ। ਹੁਣ ਮਟੀਰੀਅਲਿਸਟਿਕ ਵਰਲਡ ਦੀਆਂ ਪਦਵੀਆਂ, ਇਹਦੇ ਪਦਾਰਥ ਤੇ ਸਾਨੂੰ ਪਰੇਸ਼ਾਨੀ ਦੇਣਗੇ। ਕਦੇ ਪੁੱਛ ਕੇ ਦੇਖ ਲਓ ਜਿਹਨਾਂ ਕੋਲ ਬਹੁਤ ਜ਼ਿਆਦਾ ਪਦਾਰਥ ਹੈ ਤੇ ਪਤਾ ਵੀ ਨਹੀਂ ਵੀ ਇਕੱਲੇ ਇਕੱਲੇ ਪਰਿਵਾਰ ਦੇ ਕੋਲ, ਇਕੱਲੇ ਇਕੱਲੇ ਮੈਂਬਰ ਕੋਲ ਗੱਡੀ ਹੁੰਦੀ ਹੈ ਔਰ ਗੱਡੀ ਦੀ ਕੀਮਤ ਇੰਨੀ ਹੁੰਦੀ, ਹੈਰਾਨ ਹੈਰਾਨ ਕਰਨ ਵਾਲੀ ਹੁੰਦੀ ਹੈ। ਗੱਡੀਆਂ ਖੜਾਉਣ ਨੂੰ ਜਗ੍ਹਾ ਨਹੀਂ ਹੁੰਦੀ ਘਰ ਦੇ ਵਿੱਚ।
ਬਿਲਕੁਲ।
ਤੇ ਪਰੇਸ਼ਾਨੀ ਦੇਖ ਲਿਓ ਕਿੰਨੀ ਹੈ ਉਹਨਾਂ ਨੂੰ, ਪੁੱਛ ਕੇ ਦੇਖ ਲਿਓ, ਲਾਗੇ ਬਹਿ ਕੇ ਦੇਖ ਲਿਓ ਵੀ ਠੰਡੀ ਹਵਾ ਆਉਂਦੀ ਹੈ ਜਾਂ ਦੁਬਾਰੇ ਦੁਬਾਰੇ ਬਹਿਣ ਨੂੰ ਦਿਲ ਨਹੀਂ ਕਰਦਾ।
ਕਿਉਂਕਿ ਇਹ ਚਮਕ ਦਮਕ ਹੈ ਜਿਹੜੀ, ਉਹਨੂੰ ਵੇਖ ਕੇ ਤਾਂ ਇੱਦਾਂ ਹੀ ਲੱਗਦਾ ਕਿ ਇਨਸਾਨ ਬਹੁਤ ਖੁਸ਼ ਹੋਵੇਗਾ।
ਹਾਂ, ਫਿਰ ਉਹਦੇ ਡਾਇਲੋਗ ਦੇਖ ਕੇ, ਉਹਦੀ ਡੀਲਿੰਗ ਦੇਖ ਕੇ ਫਿਰ ਕਿਵੇਂ ਲੱਗਦਾ ਵੀ ਇਹਦੇ ਜਿੰਨਾ ਦੁਖੀ ਕੋਈ ਨਹੀਂ ਹੋਣਾ। ਠੀਕ ਹੈ, ਇਸ ਕਰਕੇ ਲਵਾਰਿਸ ਉਹ ਲੋਕ ਹੈ ਜਿਹੜੇ ਕਿ ਪਰਮ ਪਿਤਾ ਪਰਮਾਤਮਾ ਦੇ ਨਾਲੋਂ, ਮੂਲ ਨਾਲੋਂ ਜਿਹੜੇ ਟੁੱਟ ਗਏ। ਮੂਲ ਤੇ ਨੂਰ ਸਭ ਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਜਿਹੜੇ ਕਿ ਬਿਲਕੁਲ ਇਹ ਡਿਸਕਨੈਕਟ ਹੋ ਗਏ ਹੈ। ਜਿਸ ਵੇਲੇ ਉਹ ਕੰਮ ਕਰਦੇ ਆ, ਇਨਰ ਵੌਇਸ ਜਿਹੜੀ ਹੈ ਨਾ, ਨਾਨਕ ਲਿਖਿਆ ਨਾਲ ਜੀਆਂ ਅੰਦਰ ਜੀ ਉਹ ਸ਼ਬਦ ਹੈ, ਜਿਹੜਾ ਸਾਡਾ ਇਨਰ ਸ਼ਬਦ ਹੈ, ਇਨਰ ਵੌਇਸ ਹੈ ਸਾਡੀ, ਅੰਦਰੋਂ ਆ ਰਹੀ ਆਵਾਜ਼ ਜਿਹੜੀ ਹੈਗੀ ਹੈ, ਜਿਤ ਸ਼ੈ ਮਿਲਾਵਾ ਹੋਏ ਹੈ ਨਾ, ਜੀ ਅੰਦਰ ਜੋ ਸ਼ਬਦ ਹੈ ਜਿਤ ਸ਼ੈ ਮਿਲਾਵਾ, ਸਿਰਜਣਹਾਰ ਨਾਲ ਮਿਲਾਪ ਕਰਾਉਣ ਵਾਲੀ ਅੰਦਰੋਂ ਆਵਾਜ਼ ਆਉਂਦੀ ਹੈ। ਜੇ ਉੱਦਾਂ ਚੱਲੀਏ, ਉਹ ਚੰਗਿਆਈਆਂ ਐ ਜਿਹੜੀਆਂ ਸਾਨੂੰ ਉਹਦੇ ਨੇੜੇ ਲੈ ਕੇ ਜਾਂਦੀਆਂ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਦੂਰ ਕਰਮੀ ਆਪੋ ਆਪਣੀ ਕਿੰਡੇ ਦੂਰ। ਹੁਣ ਦਰਦ ਇੰਨਾ ਹੈ ਕਿ ਰਿਸ਼ਤੇ ਵੀ ਦਰਦ ਦੇ ਰਹੇ, ਇਨਸਿਕਿਉਰਿਟੀ ਪੈਦਾ ਕਰ ਰਹੇ ਹੈ, ਫੀਅਰ ਪੈਦਾ ਕਰ ਰਹੇ ਹੈ, ਤੇ ਸਭ ਕੁਝ ਹੋਣ ਦੇ ਬਾਵਜੂਦ ਫਿਰ ਇਨਸਾਨ ਇਕੱਲਾ ਮਹਿਸੂਸ ਕਰਦਾ ਹੈ ਹਮੇਸ਼ਾ ਹੀ, ਆਹ ਚੀਜ਼ ਕਿਤੇ ਮੇਰੇ ਕੋਲ ਚਲੀ ਨਾ ਜਾਵੇ, ਕਿਤੇ ਘਾਟਾ ਨਾ ਪੈ ਜਾਏ, ਕਦੇ ਨੁਕਸਾਨ ਨਾ ਹੋ ਜਾਏ, ਕਦੇ ਇਹਨੂੰ ਕੁਛ ਨਾ ਹੋ ਜਾਏ। ਇਹ ਹਰ ਇੱਕ ਚੀਜ਼ ਜਿਹੜੀ ਹੈ ਇਨਸਾਨ ਨੂੰ ਦੁੱਖ ਦੇ ਰਹੀ ਹੈ। ਜਿੰਨੇ ਵੀ ਰਿਸ਼ਤੇ ਹੈ ਉਹਨਾਂ 'ਚ ਬਹੁਤ ਇਨਸਿਕਿਉਰਿਟੀ ਹੈ।
ਆਪਾਂ ਡਰ ਕਹਿ ਸਕਦੇ ਹਾਂ ਕਿ ਬਹੁਤ ਜ਼ਿਆਦਾ ਡਰ ਹੈ।
ਬਹੁਤ ਜ਼ਿਆਦਾ ਡਰ ਹੈ ਕਿ ਆਹ ਚੀਜ਼ ਮੇਰੀ ਹੈ ਤੇ ਮੇਰੀ ਚੀਜ਼ ਹੈ, ਕਿਤੇ ਇਹਨੂੰ ਕੁਛ ਹੋ ਨਾ ਜਾਵੇ। ਉਹਨੂੰ ਕੁਛ ਹੁੰਦਾ ਵੀ ਨਹੀਂ, ਸੋਚ ਸੋਚ ਕੇ ਪਰੇਸ਼ਾਨ ਹੋਈ ਜਾਂਦੇ ਹੈ, ਇਹਦਾ ਨੁਕਸਾਨ ਨਾ ਹੋ ਜੇ, ਇਹ ਕਿਤੇ ਫੇਲ ਨਾ ਹੋ ਜੇ, ਤੇ ਇਹ ਚੀਜ਼ਾਂ ਜਿਹੜੀਆਂ ਇਹਨੂੰ ਕੋਈ ਬਿਮਾਰੀ ਨਾ ਘੇਰ ਲਵੇ, ਇਸ ਦੇ ਨਾਲ ਇੱਦਾਂ ਨਾ ਹੋ ਜੇ।
ਬਿਲਕੁਲ।
ਤੇ ਇਹ ਸਾਰਾ ਕੁਝ ਜਿਹੜਾ ਸਾਨੂੰ ਪੇਨ ਦਿੰਦਾ ਏ, ਪਰੇਸ਼ਾਨੀ ਦਿੰਦਾ ਏ। ਤੁਸੀਂ ਦਰਦ ਦੀ ਗੱਲ ਕਰਦੇ ਆ, ਇਹ ਦਰਦ ਦਿੰਦਾ ਏ। ਦਰਦ ਕਿਹਨਾਂ ਨੂੰ ਦਿੰਦਾ ਏ? ਜਿਨ੍ਹਾਂ ਨੇ ਸਰਬੰਸ ਵਾਰਤੇ ਉਹਨਾਂ ਨੂੰ ਦਰਦ ਨਹੀਂ ਹੋਇਆ।
ਦਰਦ ਤਾਂ ਉਹਨਾਂ ਨੂੰ ਵੀ ਹੋਇਆ ਹੋਵੇਗਾ।
ਨਹੀਂ ਦਰਦ ਹੋਇਆ, ਉਹਨਾਂ ਦੇ ਡਾਇਲੌਗ ਦੱਸ ਰਹੇ, ਦਰਦ ਦੱਸ।
ਉਹ ਨਾਮ ਨਾਲ ਬਿਲਕੁਲ, ਕਿਉਂਕਿ ਉਹ ਗੁਰਬਾਣੀ ਦੇ ਨਾਲ ਜੁੜੇ ਹੋਏ ਸੀ।
ਨਹੀਂ ਨਹੀਂ, ਤੁਸੀਂ ਦੋ ਚੀਜ਼ਾਂ ਨੂੰ ਇਕੱਠਾ ਨਾ ਕਰੋ ਫਿਰ। ਮਤਲਬ ਦਰਦ ਨਹੀਂ ਹੋਇਆ, ਜੇ ਦਰਦ ਹੋਇਆ ਉਹਨਾਂ ਨੇ ਬਿਆਨ ਕਰ ਦੇਣਾ ਸੀ ਦਰਦ ਹੋਇਆ, ਉਹਨਾਂ ਦੇ ਡਾਇਲੌਗ ਨੇ ਦੱਸ ਦੇਣਾ ਸੀ। ਕ੍ਰਿਸ਼ਨ ਜੀ ਨੂੰ ਮਹਾਭਾਰਤ ਦੇ ਵਿੱਚ ਦਰਦ ਨਹੀਂ ਹੋਇਆ, ਡਾਇਲੌਗ ਦੱਸ ਰਹੇ ਉਹਨਾਂ ਦੇ। ਗੁਰੂ ਨਾਨਕ ਦੇਵ ਨੂੰ ਬਾਬਰ ਦੀਆਂ ਜੇਲ੍ਹਾਂ ਦੇ ਵਿੱਚ ਦਰਦ ਨਹੀਂ ਹੋਇਆ। 10 ਸਾਲ ਸਮਾਜ ਦੇ ਕਲਿਆਣ ਦੇ ਲਈ, ਸਮਾਜ ਦੇ ਵਿੱਚ ਇਨਸਾਨੀਅਤ ਨੂੰ ਤੇ ਪ੍ਰਚਾਰ ਤੇ ਪ੍ਰਸਾਰ ਦੇ ਲਈ, ਸੱਚ ਦੇ ਲਈ ਤੇ ਉਹ ਮੂਲ ਤੇ ਨੂਰ ਦੇ ਨਾਲ ਇੱਕ ਦੇ ਨਾਲ ਜੋੜਨ ਲਈ, ਤੇ ਗੁਰੂ ਨਾਨਕ ਦੇਵ ਜੀ 10-10 ਸਾਲ ਲੱਗ ਜਾਂਦੇ ਸੀ। ਕੋਈ ਪਰਵਾਹ ਨਹੀਂ, 10 ਦਿਨ ਕਿਸੇ ਨੂੰ ਕੱਢਣੇ ਪੈ ਜਾਣ ਵੀ ਮੇਰੇ ਲਈ 10 ਦਿਨ ਕੱਢ ਲੈ ਅੱਜ, ਤੇ 10 ਦਿਨ ਨਹੀਂ ਕੱਢ ਸਕਦਾ ਇਨਸਾਨ, ਉਹਦੀ ਵੀ ਕੀਮਤ ਰੱਖੂਗਾ।
ਬਿਲਕੁਲ।
ਪੈਸੇ ਦੀ ਭੇਟ ਚੜਾਤਾ ਗੁਰੂ ਨਾਨਕ ਦੇ ਸਿਧਾਂਤਾਂ ਨੂੰ। ਹੁਣ ਜੇ ਗੁਰੂ ਨਾਨਕ ਦੇ ਸਿਧਾਂਤਾਂ ਦਾ ਪ੍ਰਚਾਰ ਵੀ ਕਰਨਾ, ਉਹ ਵੀ ਪੈਸੇ ਦੀ ਭੇਟ ਚੜ੍ਹ ਗਏ।
ਹੂੰ।
ਤੇ ਬਾਬੇ ਨਾਨਕ ਨੇ ਪੈਸੇ ਬਣਾਉਣ ਲਈ ਕੀਤਾ ਸੀ ਸੱਚ ਦਾ ਪ੍ਰਚਾਰ। ਹੁਣ ਇਹਦਾ ਮਤਲਬ ਗਲਤ ਵੀ ਕੱਢਿਆ ਜਾ ਸਕਦਾ ਜੋ ਮੈਂ ਗੱਲ ਕਹਿੰਦਾ, ਪਰ ਇਸ ਨੂੰ ਵਿਚਾਰਨਾ ਪਏਗਾ, ਕਿਉਂਕਿ ਜਿਹੜਾ ਇਹ ਬ੍ਰਹਮ ਦਾ ਗਿਆਨ ਹੈ, ਪਰਮ ਸੱਚ ਦਾ ਗਿਆਨ ਹੈ, ਇਹ ਕੋਈ ਕਿਸੇ ਚੀਜ਼ ਦੀ ਭੇਟ ਨਹੀਂ ਚੜ੍ਹਨਾ ਚਾਹੀਦਾ। ਇਹਦੀ ਸ਼ਰਤ ਜਿਹੜੀ ਹੈਗੀ ਹੈ, ਸ਼ਰਤ ਗੁਰੂ ਸਾਹਿਬ ਨੇ ਸ਼ਰਤ ਮਨ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੇ ਪਾਈਐ ਹੈ ਨਾ। ਉਹਦੇ ਵਿੱਚ ਤਾਂ ਮਤਲਬ ਉਹਨੇ ਹਮੇਸ਼ਾ ਦੱਸਿਆ ਵੀ ਗੁਣਾਂ ਨੂੰ ਧਾਰਨ ਕਰ ਲੈ, ਔਗੁਣਾਂ ਨੂੰ ਛੱਡ ਦੇ, ਬਿਨ ਗੁਣ ਕੀਤੇ ਭਗਤ ਨਾ ਹੋਏ। ਉਹ ਕਹਿੰਦੇ ਇੱਕ ਵਾਰ ਇਹ ਤੂੰ ਸਰੈਂਡਰ ਕਰਕੇ ਤਾਂ ਦੇਖ ਸੱਚ ਨੂੰ, ਨਿਮਰਤਾ ਲਿਆ ਕੇ ਦੇਖ ਮਨ ਦੇ ਵਿੱਚ, ਖੀਮਾ ਕਰਨ ਦਾ ਗੁਣ, ਮਾਫ ਕਰਨ ਦਾ ਗੁਣ ਲਿਆ ਕੇ ਤਾਂ ਦੇਖ। ਤੇ ਮਾਫ ਕਰ, ਮਾਫ ਕਿੱਡਾ ਵੱਡਾ ਮਤਲਬ ਹਿਰਦਾ ਹੈ ਭਾਈ ਕਨ੍ਹਈਆ ਜੀ ਉਹਨਾਂ ਦਾ, ਜਿਹੜੇ ਗੁਰੂ ਗੋਬਿੰਦ ਸਿੰਘ ਦੀਆਂ ਸਿੱਖਿਆਵਾਂ ਨੂੰ ਵਿਚਾਰਦੇ ਸੀ ਤੇ ਮਾਰਨ ਵਾਲਿਆਂ ਨੂੰ ਵੀ ਪਾਣੀ ਪਿਲਾ ਰਹੇ। ਤੇ ਤੁਸੀਂ ਕਿਵੇਂ ਕਹੋਗੇ ਉਹਨਾਂ ਨੂੰ ਪੇਨ ਸੀ, ਦਰਦ ਸੀ ਉਹਨਾਂ ਨੂੰ?
ਬਿਲਕੁਲ, ਕਿਉਂਕਿ ਉਹ ਸਭ ਨੂੰ ਪਾਣੀ ਪਿਲਾ ਰਹੇ ਨੇ, ਪੱਟੀਆਂ ਕਰ ਰਹੇ ਨੇ।
ਚਾਂਦਨੀ ਚੌਂਕ ਵੀ ਪਹਿਲਾਂ ਵਾਪਰ ਲਿਆ, ਚਾਂਦਨੀ ਚੌਂਕ ਵੀ ਵਾਪਰ ਲਿਆ ਪਹਿਲਾਂ।
ਹੂੰ।
ਕਿੰਨੇ ਵੱਡਾ ਜਿਹੜਾ ਸੀ ਸਮਾਜ ਦੇ ਵਿੱਚ ਜਿਹੜਾ ਜ਼ਾਲਮ ਹਕੂਮਤ ਸੀ, ਕਿੰਨਾ ਨੁਕਸਾਨ ਕਰ ਰਹੀ ਸੀ, ਕਿੰਨਾ ਕੁਛ ਕੀਤਾ ਉਹਨਾਂ ਨੇ। ਪਿੱਛੇ ਤੋਂ ਲੈ ਕੇ ਦੇਖ ਲਓਗੇ ਤੁਸੀਂ ਜਹਾਂਗੀਰ ਤੋਂ, ਇਹਨਾਂ ਦੇ ਜਿਹੜੇ ਦਾਦੇ ਪੜਦਾਦੇ ਸੀ ਤੇ ਗੁਰੂ ਸਾਹਿਬ ਦੇ ਪਿਤਾ ਜੀ, ਉਹਨਾਂ ਦੇ ਅੱਗੇ ਫਾਦਰ ਸਾਹਿਬ ਗੁਰੂ ਹਰਗੋਬਿੰਦ ਪਾਤਸ਼ਾਹ, ਉਹ ਕਿੱਦਾਂ ਜਹਾਂਗੀਰ, ਮਤਲਬ ਪਿੱਛੇ ਲੰਮੇ ਸਮੇਂ ਤੋਂ ਜ਼ੁਲਮ ਕਰਦੇ ਆ ਰਹੇ ਆ ਉਹ।
ਹੂੰ।
ਤੇ ਫਿਰ ਕੋਈ ਡਾਇਲੋਗ ਦੇ ਵਿੱਚ ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਸੀ, ਕੋਈ ਗਿਲਾ ਸ਼ਿਕਵਾ ਤਾਂ ਨਹੀਂ ਸੀ।
ਬਿਲਕੁਲ ਨਹੀਂ।
ਕਦੀ ਕਿਹਾ ਉਹਨਾਂ ਨੇ ਵੀ ਤੇਰੇ ਦਾਦੇ ਨੇ, ਤੇਰੇ ਆਹ ਨੇ ਤੇ ਇੱਦਾਂ ਕੀਤਾ, ਤੂੰ ਇੱਦਾਂ ਕੀਤਾ, ਤੇਰੇ ਪਿਤਾ ਨੇ ਇੱਦਾਂ ਕੀਤਾ? ਨਹੀਂ ਕੀਤਾ ਨਾ। ਦਰਦ ਨਹੀਂ, ਮਤਲਬ ਦਰਦ ਜੇ ਹੋਵੇ ਤਾਂ ਉਹ ਰਿਫਲੈਕਟ ਤਾਂ ਹੋਊਗਾ ਹੀ ਨਾ ਕਿਸ ਤਰ੍ਹਾਂ।
ਹੂੰ।
ਤੇ ਚਿਹਰੇ ਤੋਂ ਨਹੀਂ ਰਿਫਲੈਕਟ ਹੋਇਆ, ਡਾਇਲੋਗ ਤੋਂ ਨਹੀਂ, ਤੇ ਐਕਸ਼ਨ ਤੋਂ ਵੀ ਨਹੀਂ, ਮਨ ਦੇ ਵਿੱਚ ਵਿਚਾਰਾਂ ਤੋਂ ਵੀ ਨਹੀਂ, ਜ਼ਬਾਨ ਦੇ ਬੋਲਾਂ ਤੋਂ ਵੀ ਨਹੀਂ, ਤੇ ਐਕਸ਼ਨ ਦੇ ਵਿੱਚ ਵੀ ਪਾਣੀ ਪਿਲਾਉਣ ਲੱਗ ਗਏ ਉਹਨਾਂ ਨੂੰ। ਫਿਰ ਉਹਨਾਂ ਦਾ ਡਰੈਸਿੰਗ ਕਰਾਉਣ ਲੱਗ ਗਏ। ਫਿਰ ਮੈਂ ਆਪਣੀ ਫੀਲਿੰਗ ਦੱਸ ਰਿਹਾ ਤੇ ਮੈਂ ਆਪਣਾ ਐਕਸਪੀਰੀਅੰਸ ਦੱਸ ਰਿਹਾ ਕਿ ਨਹੀਂ ਦਰਦ ਸੀ ਉਹਨਾਂ ਨੂੰ, ਕਿਉਂਕਿ ਉਹ ਵਿਛੜੇ ਹੋਏ ਨਹੀਂ ਸੀ।
ਤੇ ਇਸ ਕਰਕੇ ਅਸੀਂ ਵਿਛੜੇ ਹੋਏ ਹਾਂ ਮੂਲ ਨਾਲੋਂ। ਅਸੀਂ ਪੈਸੇ, ਪਦਾਰਥ, ਪਦਵੀਆਂ ਤੇ ਬੈਠ ਕੇ ਵੀ ਜਿਹੜੀ ਮਾਨਸਿਕ ਪੀੜਾ ਝੱਲਦੇ ਆ ਰਹੇ ਹਾਂ, ਤੇ ਇਹ ਵੱਧਦੀ ਹੋ ਜਾਣੀ ਹੈ ਸਾਡੀ।
ਬਿਲਕੁਲ। ਤੇ ਇੱਥੇ ਜੇਕਰ ਹੁਣ ਆਪਾਂ ਵੇਖੀਏ, ਇੱਕ ਪਰਿਵਾਰ ਦੇ ਵਿੱਚ ਹਨਾ ਜੀ ਨੇ, ਚਾਰ ਜੀ ਨੇ, ਇੱਕੋ ਛੱਤ ਦੇ ਹੇਠ ਵੀ ਰਹਿ ਰਹੇ ਨੇ, ਆਪਣੇ ਆਪ ਨੂੰ ਵੈਸੇ ਕੋਈ ਲਾਵਾਰਿਸ ਨਹੀਂ ਕਹਿਲਾ ਸਕਦਾ, ਪਰ ਉਹ ਫਿਰ ਵੀ ਲਾਵਾਰਿਸਾਂ ਦੇ ਵਾਂਗ ਇੱਕ ਦੂਜੇ ਦੇ ਮੱਥੇ ਹੀ ਨਹੀਂ ਲੱਗ ਰਹੇ, ਇੱਕ ਦੂਜੇ ਨੂੰ ਬੁਲਾ ਹੀ ਨਹੀਂ ਰਹੇ।
ਹਾਂ, ਇੱਕ ਦੂਜੇ ਦੇ ਮੱਥੇ ਘੱਟ ਲੱਗਦੇ ਹੈ, ਪਰ ਜਿੱਥੇ ਉਹਨਾਂ ਦਾ ਇੰਟਰਸਟ ਬਣ ਗਿਆ, ਜੋ ਉਹਨਾਂ ਦੀ ਰੁਚੀ ਹੈ, ਹਰ ਇੱਕ ਇਨਸਾਨ ਜਿਹੜਾ ਨਾ ਆਪਣੀ ਰੁਚੀ ਦੇ ਅਕੋਰਡਿੰਗ ਖਿੱਚਿਆ ਜਾਂਦਾ, ਜੋ ਉਹਦਾ ਇੰਟਰਸਟ ਹੁੰਦਾ। ਇੰਟਰਸਟ ਜਿਹੜਾ ਹੈਗਾ ਸਾਡਾ ਸੰਗਤ ਦੇ ਵਿੱਚੋਂ ਬਣਦਾ ਚਲਾ ਜਾਂਦਾ। ਸੰਗਤ ਜੋ ਮਾਂ ਨੇ, ਬਾਪ ਨੇ ਜੋ ਸੰਗਤ ਦਿੱਤੀ ਹੈ, ਜੋ ਇਨਵਾਇਰਮੈਂਟ ਉਹਨਾਂ ਨੂੰ ਮਿਲਿਆ, ਜਦੋਂ ਬੱਚਾ ਪੇਟ ਦੇ ਵਿੱਚ ਬਣਨ ਲੱਗਦਾ ਉਸ ਵੇਲੇ ਤੋਂ ਹੀ ਜੋ ਜਿਸ ਵਾਤਾਵਰਨ 'ਚ, ਇਨਵਾਇਰਮੈਂਟ 'ਚ ਮਾਂ ਇੰਪ੍ਰੈਸ਼ਨ ਜਿਹੜੇ ਅੰਦਰ ਬਲੱਡ ਦੇ ਥਰੂ, ਤੇ ਜੋ ਵੀ ਉਹਨੂੰ ਇਨਵਾਇਰਮੈਂਟ ਨੇ ਇੰਪ੍ਰੈਸ਼ਨ ਦੇ ਦਿੱਤੇ ਤੇ ਉਹਦੇ ਸੰਸਕਾਰ ਬਣਨੇ ਸ਼ੁਰੂ ਹੋ ਗਏ, ਤੇ ਉਸ ਤਰੀਕੇ ਨਾਲ ਜਿਵੇਂ ਜਿਵੇਂ ਅੱਗੇ ਉਹਦੇ ਪ੍ਰਭਾਵ ਮਨ ਦੇ ਉੱਤੇ ਪਈ ਜਾਂਦਾ ਹੈ।
ਹੂੰ
ਸੰਗਤ, ਮਾਂ ਬਾਪ ਨੇ ਕੀ ਸਿਖਾਇਆ। ਹੁਣ ਮਾਂ ਬਾਪ ਕਹਿੰਦਾ ਵੀ ਪੜ੍ਹਨਾ ਲਿਖਣਾ, ਅਫਸਰ ਬਣਨਾ, ਇੱਦਾਂ ਤੇਰੀ ਮੰਮੀ ਆ, ਤੇਰਾ ਪਾਪਾ, ਕੋਈ ਹੋਰ ਤਾਂ ਗੱਲ ਸਮਝਾਈ ਨਹੀਂ ਜਾਂਦੀ। ਤੇ ਮੰਮੀ ਪਾਪਾ ਉਹ ਹੈਗੇ ਹਵਾ ਦੇਣ ਵਾਲਾ, ਪਾਣੀ ਦੇਣ ਵਾਲਾ, ਬਣਾਉਣ ਵਾਲਾ, ਪਾਣੀ ਨੂੰ ਹਵਾ ਨੂੰ ਬਣਾਉਣ ਵਾਲਾ, ਜਿਹਦੇ ਸਹਾਰੇ ਜੀਂਦੇ ਹੈ, ਜਿਹਨੇ ਸਾਨੂੰ ਬਣਾਇਆ, ਕਵਣ ਮੂਲ ਤੇ ਕਵਣ ਦ੍ਰਿਸ਼ਟ ਆਇਆ, ਉਹ ਪਾਪਾ ਤਾਂ ਯਾਦ ਹੀ ਨਹੀਂ ਆਉਂਦਾ, ਉਹ ਸਾਂਝਾ ਬਾਪ ਤਾਂ ਯਾਦ ਹੀ ਨਹੀਂ ਆਉਂਦਾ, ਉਹਦੇ ਬਾਰੇ ਤਾਂ ਸਿਖਾਇਆ ਨਹੀਂ ਜਾਂਦਾ। ਤੇ ਉਹ ਹਮੇਸ਼ਾ ਹੀ ਉਹਦੇ ਨਾਲੋਂ ਜਦੋਂ ਟੁੱਟਦੇ ਹਾਂ ਅਸੀਂ, ਤੇ ਉਸ ਵੇਲੇ ਮਤਲਬ ਬੱਚਾ ਜਿਹੜਾ ਹੈਗਾ ਉਹ ਫਿਰ ਉਹਦੀ ਰੁਚੀ ਵੀ ਉਸ ਤਰੀਕੇ ਨਾਲ ਬਣਦੀ ਚਲੀ ਜਾਂਦੀ ਹੈ ਅੱਗੇ। ਫਿਰ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਵੀ ਯੁੱਗ ਆ ਗਿਆ, ਪਤਾ ਮੋਬਾਈਲ ਵੀ ਹੁਣ ਤਾਂ ਬਹੁਤ ਪੁਰਾਣਾ ਹੋ ਗਿਆ। ਹੁਣ ਤਾਂ ਇੰਨਾ ਕੁਛ ਹੈ ਕਿ ਇਨਸਾਨ ਬਸ ਉਹਦੇ ਵਿੱਚ ਉਹਨੂੰ ਬਚਪਨ ਤੋਂ ਹੀ ਉਹ ਚੀਜ਼ਾਂ ਪ੍ਰੋਵਾਈਡ ਹੋ ਜਾਂਦੀਆਂ, ਉਹਨੂੰ ਇੱਦਾਂ ਲੱਗਦਾ ਵੀ ਇਹ ਤਾਂ ਸਾਡੇ ਜੀਵਨ ਦਾ ਹਿੱਸਾ ਹੈ।
ਬਿਲਕੁਲ
ਅੱਜ ਕੱਲ੍ਹ ਤਾਂ ਮੈਨੂੰ ਲੱਗਦਾ ਉਹਦੇ ਉੱਤੇ ਹੀ ਹੁਣ ਬੱਚਾ ਕਮਰੇ 'ਚ ਬੈਠੇ ਆਪਣੇ, ਤੇ ਜੇ ਪਿਤਾ ਫੋਨ ਕਰੇ ਕਿ ਬੇਟੇ ਆਹ ਕੰਮ ਕਰਨਾ ਆਪਾਂ ਆਏਂ ਜਰਾ, ਤੇ ਉਹਨੇ ਫੋਨ ਰੱਖ ਦਿੱਤਾ ਇੱਥੇ, ਤੇ ਬੇਟੇ ਨੇ ਮੈਸੇਜ ਕਰ ਦਿੱਤਾ ਵੀ ਮੈਂ ਥੋੜ੍ਹਾ ਬਿਜ਼ੀ ਹਾਂ ਇਸ ਵੇਲੇ ਤੇ ਮੈਂ ਫਿਰ ਇੰਨੀ ਦੇਰ ਬਾਅਦ ਆਊਂਗਾ। ਤੇ ਪਾਪਾ ਨੇ ਫਿਰ ਚੱਕ ਕੇ ਫੋਨ ਕਰਤਾ, ਕਹਿੰਦਾ ਬੇਟੇ ਮੈਂ ਬੁਲਾਇਆ ਸੀ ਤੈਨੂੰ, ਆਇਆ ਨਹੀਂ। ਕਹਿੰਦਾ ਪਾਪਾ ਮੈਂ ਮੈਸੇਜ ਤਾਂ ਕਰਤਾ ਸੀ।
ਬਿਲਕੁਲ, ਕਿਉਂਕਿ ਆਪਾਂ ਇਹ ਕਹਿ ਸਕਦੇ ਕਿ ਮੋਬਾਈਲ ਦੀ ਦੁਨੀਆ ਦੇ ਵਿੱਚ ਅਸੀਂ ਗਵਾਚ ਚੁੱਕੇ ਹਾਂ।
ਮੋਬਾਈਲ ਸਾਨੂੰ ਯੂਜ਼ ਕਰ ਰਿਹਾ ਇੰਨਾ ਜ਼ਬਰਦਸਤ, ਸਾਡੇ ਕੋਲ ਟਾਈਮ ਹੁੰਦਾ, ਟਾਈਮ ਉਹ ਯੂਜ਼ ਕਰਦਾ। ਐਪਸ ਹੀ ਇੱਦਾਂ ਦੀਆਂ ਜਿਹੜੀਆਂ ਕਿ ਬੈਨ ਹੋਣੀਆਂ ਚਾਹੀਦੀਆਂ ਮੈਨੂੰ ਤਾਂ ਲੱਗਦਾ। ਮੈਂ ਤਾਂ ਆਪਣੀ ਫੀਲਿੰਗ ਦੱਸ ਰਿਹਾ ਤੁਹਾਨੂੰ ਵੀ ਜੇ ਸਾਡਾ ਕੰਟਰੋਲ ਨਹੀਂ, ਕੰਟਰੋਲ ਤਾਂ ਨਹੀਂ ਕਿਉਂਕਿ ਸਾਡੇ ਕੋਲ ਸੰਸਕਾਰ ਨਹੀਂ ਮਿਲੇ।
ਹੂੰ
ਸਾਨੂੰ ਬਹੁਤ ਕੁਝ ਬਣਾਉਣ ਦੀ ਕੋਸ਼ਿਸ਼ ਕੀਤੀ ਪੇਰੈਂਟਸ ਨੇ ਵੀ ਤੁਸੀਂ ਵਧੀਆ ਅਫਸਰ ਬਣਨਾ ਹੈਗਾ, ਵਧੀਆ ਬਿਜ਼ਨਸਮੈਨ ਬਣਨਾ ਹੈਗਾ, ਤੁਸੀਂ ਮੇਰੇ ਤੋਂ ਵੀ ਵੱਡੇ ਪੋਲੀਟੀਸ਼ਨ ਬਣਨਾ, ਤੁਸੀਂ ਮੇਰੇ ਤੋਂ ਵੀ ਵੱਡੇ ਜਿਹੜਾ ਵੀ ਉਹ ਕੰਮ ਕਰਦਾ ਹੈ ਨਾ, ਵੀ ਤੇਰੇ ਕੋਲ ਜ਼ਮੀਨ ਹੋਰ ਹੋਣੀ ਚਾਹੀਦੀ ਹੈ, ਤੇਰੇ ਕੋਲ ਬਿਜ਼ਨਸ ਬਹੁਤ ਵੱਡਾ ਹੋਣਾ ਚਾਹੀਦਾ ਹੈ ਨਾ।
ਬਿਲਕੁਲ ਬਿਲਕੁਲ।
ਹਰ ਇੱਕ ਇਨਸਾਨ ਕਹਿੰਦਾ ਵੀ ਮੇਰੇ ਤੋਂ ਤੂੰ ਬੱਚੇ ਤੋਂ ਅੱਗੇ ਨਿਕਲਣਾ, ਤਰੱਕੀ ਕਰਨੀ ਹੈ, ਪਰ ਤੂੰ ਬੱਚੇ ਇਨਸਾਨ ਬਣਨਾ ਹੈ
ਹੂੰ
ਉਹ ਤਾਂ ਗੁਣ ਕੋਈ ਵੀ ਨਹੀਂ ਦਿੰਦਾ, ਜਿਹੜਾ ਕਿ ਗੁਰੂ ਸਾਹਿਬ ਨੇ ਸ਼ੁਰੂ ਤੋਂ ਹੀ ਸਾਨੂੰ ਇਹ ਗੱਲ ਗੁਣਾਂ ਦੀ ਕੀਤੀ ਸੀ ਵੀ ਬਿਨਾਂ ਗੁਣਾਂ ਤੋਂ ਤਾਂ ਅਸਲੀ ਮਾਰਗ ਜਿਹੜਾ ਤੁਹਾਨੂੰ ਸਮਝ ਵਿੱਚ ਵੀ ਨਹੀਂ ਆਉਣਾ, ਇਸ ਮਾਰਗ ਤੇ ਪੈ ਵੀ ਨਹੀਂ ਸਕਦੇ ਜੀਵਨ ਦੇ ਸੱਚ ਨੂੰ ਪਛਾਣਨ ਦੇ। ਤੇ ਔਗਣ ਗਲੇ ਦੀਆਂ ਜੰਜੀਰਾਂ ਏ, ਤੁਹਾਡੀ ਜਿਹੜੀ ਹੈ ਅਸਲ ਕੌਂਸ਼ੀਅਸ ਲੈਵਲ ਤੇ ਗਰੋਥ ਨਹੀਂ ਹੋ ਸਕਦੀ। ਜੇ ਨਹੀਂ ਹੋ ਸਕਦੀ ਫਿਰ ਤੁਸੀਂ ਕਿਸੇ ਨਾ ਜੀਵਨ ਨੂੰ ਸਮਝ ਸਕਦੇ ਨਾ ਜਗਤ ਨੂੰ ਸਮਝ ਸਕਦੇ। ਜਾਂ ਤੁਸੀਂ ਬਿਨਾਂ ਸਮਝ ਤੋਂ ਕੰਮ ਕਰੋਗੇ ਫਿਰ ਪੈਸਾ ਪਦਾਰਥ ਤਾਂ ਬਹੁਤ ਇਕੱਠਾ ਕਰ ਲਓਗੇ, ਪਰ ਜਿਹੜੀ ਸ਼ਾਂਤੀ ਦੀ ਗੱਲ ਕਰਦੇ ਹੋ ਤੁਸੀਂ ਤੇ ਉਹ ਦੁੱਖ ਤੇ ਇਨਸਿਕਿਉਰਿਟੀ ਤੇ ਫੀਅਰ ਤੋਂ ਮੁਕਤ ਹੋ ਜਾਓਗੇ। ਡਰ ਵੀ ਹੋਵੇ ਤੇ ਆਨੰਦ ਵੀ ਹੋਵੇ, ਦੋ ਚੀਜ਼ਾਂ ਇਕੱਠੀਆਂ ਰਹਿ ਸਕਦੀਆਂ। ਜਿੱਥੇ ਡਰ ਆ ਉੱਥੇ ਖੁਸ਼ੀ ਨਹੀਂ, ਜਿੱਥੇ ਖੁਸ਼ੀ ਆ ਉੱਥੇ ਡਰ ਨਹੀਂ। ਤੇ ਇਸ ਕਰਕੇ ਜਿੱਥੇ ਅਨੁਭਵ ਹੈ ਸੱਚ ਦਾ, ਐਕਸਪੀਰੀਅੰਸ ਕਰ ਲਿਆ ਜਿਹਨੇ ਸੱਚ ਨੂੰ, ਜੇ ਅਨੁਭਵ ਤਾਂ ਭੈ ਨਹੀਂ, ਫਿਰ ਉੱਥੇ ਡਰ ਨਹੀਂ ਹੈ। ਜਿੱਥੇ ਡਰ ਆਏ ਤਾਂ ਮਤਲਬ ਉੱਥੇ ਐਕਸਪੀਰੀਅੰਸ ਨਹੀਂ ਹੈ। ਤੇ ਇਸ ਕਰਕੇ ਮੈਨੂੰ ਲੱਗਦਾ ਵੀ ਬੱਚੇ ਨੂੰ ਸ਼ੁਰੂ ਤੋਂ ਹੀ ਸਾਨੂੰ ਜਿਹੜੀ ਇੱਕ ਵਾਤਾਵਰਨ ਮਿਲਣਾ ਚਾਹੀਦਾ ਹੈ, ਇਨਵਾਇਰਮੈਂਟ ਸਾਨੂੰ ਜੋ ਸ਼ੇਪ ਦਿੰਦਾ ਹੈ, ਉਹ ਸਾਨੂੰ ਨਹੀਂ ਮਿਲਦੀ। ਸਕੂਲਾਂ 'ਚ ਸਿਲੇਬਸ ਵੀ ਉੱਦਾਂ ਦਾ ਨਹੀਂ ਹੈਗਾ, ਸਕੂਲਾਂ ਦੇ ਵਿੱਚ ਟੀਚਰ ਫਿਰ ਉਸ ਚੀਜ਼ ਨੂੰ ਇੰਪੋਰਟੈਂਸ ਵੀ ਉਨੀ ਨਹੀਂ ਮਿਲ ਰਹੀ, ਕਿਉਂਕਿ ਟੀਚਰ ਵੀ ਅੱਗੇ ਜਿਹੜੇ ਤਿਆਰ ਹੋ ਕੇ ਆਉਂਦੇ ਹੈ ਉਹ ਵੀ ਉਸੇ ਵਾਤਾਵਰਨ 'ਚੋਂ ਆਏ ਹੈ, ਤੇ ਫਿਰ ਸਿਲੇਬਸ ਵੀ ਉੱਦਾਂ ਦਾ ਨਹੀਂ ਹੈਗਾ। ਤੇ ਇਸ ਕਰਕੇ ਮਤਲਬ ਜਿਹੜਾ ਬੱਚਾ ਪ੍ਰੋਡਕਟ ਜਿਹਾ ਬਾਹਰ ਨਾ ਮਸ਼ੀਨ 'ਚ ਹੀ ਨਿਕਲ ਕੇ ਆਉਂਦੀ ਹੈ ਬਸ ਉਹ, ਤੇ ਉਹਦੇ ਬਸ ਫਿਰ ਇੱਦਾਂ ਵੀ ਉਹ ਇੱਕ ਇਮੋਸ਼ਨਲੈਸ ਜਿਹਾ ਹੁੰਦਾ ਹੈ। ਜਦੋਂ ਹੁਣ ਭਾਵਨਾਵਾਂ ਹੀ ਨਹੀਂ, ਇਮੋਸ਼ਨਸ ਹੀ ਨਹੀਂ ਹੈਗੇ, ਤੇ ਫਿਰ ਉਹਨੇ ਕੀ ਹੈ, ਇਕੱਲੇ ਇਕੱਲੇ ਨੇ ਬੈਠੇ ਰਹਿਣਾ ਆਪਣੇ ਆਪ ਦੇ ਵਿੱਚ। ਉਹਨਾਂ ਦੀ ਦੁਨੀਆ ਦਾ ਸੱਚ ਵੀ ਉਹੀ ਹੈ, ਸਾਈਕੋਲੋਜੀਕਲ ਵਰਲਡ ਹੈ ਉਹਨਾਂ ਦਾ ਉਹ, ਤੇ ਰੀਅਲ ਵਰਲਡ ਜਿਹੜਾ ਹੈਗਾ ਉਹ ਉਸ ਦੀ ਖਬਰ ਵੀ ਨਹੀਂ ਹੈਗੀ। ਤੇ ਮੈਂ ਤਾਂ ਕਹਿੰਦਾ ਵੀ ਜੇ ਆਪਣੇ ਆਪ ਨਾਲ ਬੰਦਾ ਕੋਸ਼ਿਸ਼ ਕਰੇ, ਜ਼ਿੰਦਗੀ ਨਾਲ, ਜ਼ਿੰਦਗੀ ਨੇ ਹੁਣ ਸਾਨੂੰ ਇੰਨਾ ਅਸੀਂ ਇਹਨੂੰ ਯੂਜ਼ ਕਰਦੇ ਹਾਂ, ਤੇ ਜ਼ਿੰਦਗੀ ਕਹਿੰਦੀ ਮੈਨੂੰ ਵੀ ਮੌਕਾ ਦੇ, ਮੈਂ ਵੀ ਐਕਸਪੈਂਡ ਹੋਣ ਦੇ ਲਈ, ਮਤਲਬ ਮੈਨੂੰ ਵੀ ਮੌਕਾ ਦੇ, ਮੈਂ ਵੀ ਉਹਦੇ ਲਈ ਬਣੀ ਆ, ਮੈਨੂੰ ਬਣਾਇਆ ਕ੍ਰੀਏਟਰ ਨੇ, ਵੀ ਮੈਨੂੰ ਵੀ ਟਾਈਮ ਦੇ ਦੇ, ਅੰਦਰਲੀ ਆਵਾਜ਼ ਸੁਣ ਲੈ ਮੇਰੀ ਵੀ। ਤੇ ਮਤਲਬ ਜੇ ਇਹਦੇ ਨਾਲ ਮੁਲਾਕਾਤ ਹੁੰਦੀ ਹੈ ਤੇ ਫਿਰ ਇੱਕ ਅਵੇਅਰਨੈਸ ਦੀ ਸ਼ੁਰੂਆਤ ਹੁੰਦੀ ਹੈ ਜੇ ਜ਼ਿੰਦਗੀ ਨਾਲ ਮੁਲਾਕਾਤ ਹੁੰਦੀ ਹੈ। ਇਹ ਤੁਸੀਂ ਸਾਰੇ ਇਸ ਗੱਲ ਨੂੰ ਸਮਝ ਸਕਦੇ ਹੈ, ਫੀਲ ਕਰ ਸਕਦੇ ਹੈ, ਐਕਸਪੀਰੀਅੰਸ ਕਰ ਸਕਦੇ ਹੈ ਵੀ ਜਦੋਂ ਵੀ ਸਾਡੀ ਸਾਡੇ ਨਾਲ ਮੁਲਾਕਾਤ ਹੋਊਗੀ ਨਾ, ਜ਼ਿੰਦਗੀ ਨਾਲ ਮੁਲਾਕਾਤ ਹੋਏਗੀ ਤੇ ਜਾਗ੍ਰਿਤੀ ਦੀ ਅਵੇਅਰਨੈਸ ਦੀ ਸ਼ੁਰੂਆਤ ਹੋਊਗੀ। ਫਿਰ ਮਨ ਦੇ ਮਨ ਨੂੰ ਸਵਾਲ ਹੋਣਗੇ, ਫਿਰ ਸਾਡੇ ਮਾਰਗ ਵੀ, ਜੀਵਨ ਦੇ ਰਸਤੇ ਵੀ ਵਾਹ ਕਮਾਲ ਹੋਣਗੇ। ਉਹਦੇ ਵਿੱਚੋਂ ਫਿਰ ਇਹ ਬੇਚੈਨੀ, ਪਰੇਸ਼ਾਨੀ, ਮਾਨਸਿਕ ਤਣਾਅ, ਇਹ ਚੀਜ਼ਾਂ ਘਟਣੀਆਂ ਏ। ਲਵਾਰਸ ਜਿਹੜੇ ਅਸੀਂ ਹੋਏ ਹੋਏ ਹੈ, ਜਦੋਂ ਆਪਣੇ ਨਾਲ ਬੈਠਾਂਗੇ ਲੱਗੂਗਾ ਵੀ ਸਾਡਾ ਮਾਲਕ ਕੌਣ ਹੈ। ਜਦੋਂ ਅਸੀਂ ਉਹਦੇ ਨਾਲ ਕਨੈਕਟ ਹੋਵਾਂਗੇ ਤਾਂ ਦੁੱਖ ਜਿਹੜੇ ਦੂਰ ਹੋ ਜਾਣਗੇ। ਅਦਰਵਾਈਜ਼ ਦੁੱਖ ਜਿਹੜੇ ਅੱਜ ਸਮਾਜ ਦੇ ਵਿੱਚ, ਉਹ ਲਵਾਰਸ ਨਹੀਂ ਹੈ ਜਿਹਨੂੰ ਕਿ ਘਰ ਤੋਂ ਵਿਛੜ ਗਿਆ, ਲਵਾਰਸ ਉਹ ਹੈ ਜਿਹੜਾ ਕਿ ਆਪਣੇ ਸਿਰਜਣਹਾਰ ਨਾਲੋਂ ਵਿਛੜ ਗਿਆ।
ਬਿਲਕੁਲ।
ਇਹ ਤਾਂ ਇੱਕ ਸਟੇਟ ਆਫ ਮਾਈਂਡ ਹੈ, ਥੋੜ੍ਹੀ ਦੇਰ ਬਾਅਦ ਠੀਕ ਹੋ ਜਾਂਦੀ ਹੈ। ਜ਼ਰੂਰ ਤੁਸੀਂ ਇਸ ਗੱਲ ਦੇ ਉੱਤੇ ਗੌਰ ਕਰਿਓ ਤੇ ਤੁਸੀਂ ਸੁਝਾਅ ਵੀ ਦਿਓ ਕਿ ਵਾਕਈ ਹੀ ਹਾਂ ਇਹ ਚੀਜ਼ ਤੁਹਾਨੂੰ ਤੁਹਾਡਾ ਆਪਣਾ ਐਕਸਪੀਰੀਅੰਸ ਕੀ ਕਹਿੰਦਾ ਹੈ ਵੀ ਜੇ ਅਸੀਂ ਡਾਇਰੈਕਸ਼ਨ ਬਦਲਾਂਗੇ ਤਾਂ ਸਟੇਸ਼ਨ ਤਾਂ ਉਹੋ ਜਿਹੇ ਆਉਣਗੇ ਜਿਹੋ ਜਿਹੇ ਰਸਤੇ ਤੇ ਪਏ ਹੋਏ ਆ।
ਬਿਲਕੁਲ।
ਤੇ ਸਾਨੂੰ ਜ਼ਰੂਰ ਵਿਚਾਰਨਾ ਚਾਹੀਦਾ ਇਹਨਾਂ ਗੱਲਾਂ ਨੂੰ। ਉਹ ਲਵਾਰਸ ਨਹੀਂ, ਲਵਾਰਸ ਅਸੀਂ ਆ। ਉਹਨਾਂ ਦੇ ਵਾਰਸਾਂ ਦੀ ਖੋਜ ਜਾਰੀ ਹੈ, ਉਹ ਵਾਰਸ ਮਿਲ ਜਾਂਦੇ ਆ। ਸਾਨੂੰ ਬਹੁਤ ਵਾਰਸ ਮਿਲੇ ਹੈ ਤੇ ਉਹ ਪਰਿਵਾਰਾਂ ਦੇ ਹਵਾਲੇ ਹੋਏ ਹੈ, ਆਪਣੇ ਨੂੰ ਜਾ ਮਿਲੇ। ਪਰ ਕੀ ਅਸੀਂ ਉਹ ਡਾਇਰੈਕਸ਼ਨ ਲੈ ਲਈ ਕਿ ਅਸੀਂ ਉਹ ਖੋਜ ਸ਼ੁਰੂ ਕਰਤੀ, ਜੋ ਖੋਜੈ ਸੋ ਪਾਵੈ? ਉਹ ਜਦੋਂ ਅਸੀਂ ਆਪਣੇ ਮਾਲਕ ਨੂੰ ਮਿਲਾਂਗੇ, ਆਪਣੇ ਨਿੱਜ ਘਰ ਜਾਵਾਂਗੇ, ਤਾਂ ਸੁਖ ਪਾਵੈ ਨਿਜ ਘਰ ਬਸੈ, ਤੇ ਫਿਰ ਉਸ ਤੋਂ ਬਾਅਦ ਹੀ ਸਾਨੂੰ ਸੁੱਖ ਮਿਲੂਗਾ, ਸ਼ਾਂਤੀ ਮਿਲੂਗੀ। ਇਹ ਪੈਸੇ, ਪਦਾਰਥ ਤੇ ਪਦਵੀਆਂ ਦੀ ਮੁਹਤਾਜ ਨਹੀਂ ਹੈਗੀ, ਨਾ ਹੀ ਕਿਤੇ ਦਰਖਤਾਂ ਨੂੰ ਲੱਗਦੀ ਹੈ, ਨਾ ਹੀ ਬਾਜ਼ਾਰ ਚੋਂ ਮਿਲਦੀ ਹੈ। ਇਹ ਤਾਂ ਇੱਕ ਇਨਸਾਨ ਦੀ ਐਸੀ ਸੋਚ ਚੋਂ ਜਿਹੜੀ ਕਿ ਉਹਦੀ ਮੂਲ ਨਾਲ ਕਨੈਕਟ ਹੁੰਦੀ ਹੈ, ਜਦੋਂ ਸੋਚ ਉਦੋਂ ਪ੍ਰਾਪਤ ਹੁੰਦੀ ਹੈ।
ਬਿਲਕੁਲ, ਜਿਸ ਤਰ੍ਹਾਂ ਕਿ ਸ਼ਮਸ਼ੇਰ ਜੀ ਤੁਸੀਂ ਆਪਣੇ ਕੀਮਤੀ ਵਕਤ 'ਚੋਂ ਸਮਾਂ ਕੱਢਿਆ ਤੇ ਜਿਸ ਤਰ੍ਹਾਂ ਕਿ ਸਾਡੇ ਜਿਹੜੇ ਦਰਸ਼ਕ ਨੇ ਇਹ ਪ੍ਰੋਗਰਾਮ ਦੇਖ ਰਹੇ ਨੇ, ਉਹਨਾਂ ਨੂੰ ਵੀ ਬਾਖੂਬੀ ਪਤਾ ਲੱਗ ਗਿਆ ਹੋਵੇਗਾ ਕਿ ਅਸਲ ਦੇ ਵਿੱਚ ਲਾਵਾਰਿਸ ਕੌਣ ਨੇ। ਅਸਲ ਦੇ ਵਿੱਚ ਲਾਵਾਰਿਸ ਉਹ ਨੇ ਜਿਹੜੇ ਉਸ ਪਰਮਾਤਮਾ ਵਾਹਿਗੁਰੂ ਤੋਂ ਵਿਛੜ ਚੁੱਕੇ ਨੇ, ਦੂਰ ਹੋ ਚੁੱਕੇ ਨੇ। ਇਸ ਕਰਕੇ ਜ਼ਰੂਰਤ ਹੈ ਕਿ ਅਸੀਂ ਜਿਸ ਅਕਾਲ ਪੁਰਖ ਨੇ ਸਾਨੂੰ ਇਸ ਦੁਨੀਆ ਦੇ ਵਿੱਚ ਭੇਜਿਆ, ਉਸ ਅਕਾਲ ਪੁਰਖ ਨੂੰ, ਉਸ ਸਿਰਜਣਹਾਰੇ ਨੂੰ ਨਾ ਭੁੱਲਿਆ ਜਾਵੇ। ਸ਼ਮਸ਼ੇਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਤੁਹਾਡਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।